ਸਵਾਗਤ ਹੈ ਦੋਸਤੋ ਤੁਹਾਡੇ ਆਪਣੇ YouTube channel Samra dairy farm ਤੇ। ਅੱਜ ਤੁਹਾਨੂੰ ਪਹਿਲਾ ਸੂਆ ਝੋਟੀ ਸੂਈ ਸਵਾਈ ਦਿਖਾ ਦਾਂਗੇ। ਪਿੰਡ ਆ ਗਿਆ ਤੋਗਾਵਾਲ, ਜ਼ਿਲ੍ਹਾ ਸੰਗਰੂਰ। ਨਾਲ ਆ ਗਿਆ ਕੱਟਾ। ਲੇਵਾ ਦੇਖ ਸਕਦੇ ਹੋ, ਬਹੁਤ ਸੋਹਣਾ ਝੋਟੀ ਦਾ। ਚੌਦਾਂ ਲੀਟਰ ਦੁੱਧ ਤਿਆਰ ਆ ਬਾਈ ਕਹਿੰਦਾ।
ਪਹਿਲੇ ਚੋਈ ਹੋਈ ਹੈ ਨਾ।
ਹਾਂ, ਬਾਕੀ ਚੋਈ ਹੋਈ। ਦਿਨ ਕਿੰਨੇ ਹੋ ਗਏ ਬਾਈ ਸੂਈ ਨੂੰ?
ਦਿਨ ਅੱਠ ਦਿਨ ਹੋ ਗਏ ਬਈ।
ਠੀਕ ਹੈ ਜੀ, ਨਾਲ ਆ ਗਿਆ ਕੱਟਾ ਜੀ।
ਹਾਂ, ਕੱਟਾ, ਅੱਠ ਦਿਨ ਸੂਈ ਹੋਈ ਹੋਵੇ।
ਤੇ ਚੌਦਾਂ ਲੀਟਰ ਲਾ ਕੇ ਦੇ ਦੋਗੇ?
ਚੌਦਾਂ ਲੀਟਰ ਤੋਂ ਮਿਣ ਕੇ ਲੀਟਰ ਮਾਰ ਦਿਆਂਗੇ ਯਾਰ।
ਠੀਕ ਹੈ ਜੀ। ਰੇਟ ਜੀ?
ਪਹਿ- ਪਹਿਲਾ ਸੂਆ।
ਠੀਕ ਹੈ ਜੀ।
ਰੇਟ ਤਾਂ ਇੱਕ ਸੱਤਰ ਕਰਦੇ ਆ, ਇੱਕ ਸੱਠ ਦੀ ਝੋਟੀ ਦੇ ਦਾਂਗੇ ਯਾਰ।
ਠੀਕ ਹੈ ਜੀ, ਪਿਓਰ ਪਹਿਲਾ ਸੂਆ ਜੀ।
ਦੇ ਹਾਂ, ਪਹਿਲਾ ਸੂਆ ਝੋਟੀ ਆ।
ਬੰਦਾ ਚੋਵੇ ਬੁੜੀ ਚੋਵੇ।
ਧਾਰ ਧੂਰ ਪੋਲੀ ਹੈ, ਜਮਾ ਰੂਮ ਵਰਗੀ ਪੋਲੀ ਹੈ ਧਾਰ ਵੀ।
ਠੀਕ ਹੈ ਜੀ, ਠੰਡੀ ਠੰਡੀ ਪੂਰੀ ਹੈ ਜੀ।
ਹਾਂ, ਬੰਦਾ ਜਾਵੇ ਬੁੜੀ ਚੋਵੇ, ਸੀਲ ਵਾਲੀ ਹੈ ਤਾਂ ਕਿਵੇਂ ਮਰਜ਼ੀ ਬੈਠਾ ਰਹੇ।
ਠੀਕ ਹੈ, ਕੰਮ ਵਪਾਰ ਦਾ?
ਹਾਂ, ਕਰਦਾ ਹਾਂ, ਕਰਦੇ ਆ ਬਈ ਮਾੜਾ ਮੋਟਾ।
ਕੰਮ ਵਪਾਰ ਦਾ ਹੀ ਕਰ। ਠੀਕ ਹੈ ਜੀ, ਪਹਿਲਾ ਸੂਆ ਝੋਟੀ ਦੋਸਤੋ ਦੇਖ ਸਕਦੇ ਹੋ, ਨਵਾਂ ਹੱਥ ਪਹਿਲਾਂ ਲੈ ਕੇ ਕਰਾ ਮੁੜ ਕੇ ਵੇਚਣ ਦੀ ਲੋੜ ਨਹੀਂ। ਬੜੀ ਖੋਲ ਕੇ ਦਿਖਾਇਓ ਜੀ, ਇੱਥੇ ਜੀ ਖੋਲ ਦਿਓ,
ਉਹ ਖੋਲਦਾ ਨਹੀਂ ਖੜਦਾ।
ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੇ ਦੋਸਤੋ। ਇੱਥੇ ਇੱਥੇ ਮੋੜ ਲਓ। ਥਣ ਬਹੁਤ ਸੋਹਣਾ ਆ ਗਿਆ ਝੋਟੀ ਦਾ, ਪੂਰਾ ਗੈਪ ਤੇ ਥਣ ਆ ਗਿਆ। ਲੇਵਾ ਦੇਖ ਸਕਦੇ ਹੋ, ਹਜੇ ਚਵਾਈ ਹੋਈ ਹੋਈ ਆ। ਜਿਹੜੇ ਬਾਈ ਨੇ ਖਰੀਦਣੀ ਆ, ਬਾਈ ਦਾ ਨੰਬਰ ਦਿੱਤਾ ਹੋਇਆ, ਉਹ 'ਤੇ ਕਾਲ ਕਰਕੇ ਖਰੀਦ ਸਕਦੇ ਹੋ। ਪਿੰਡ-ਤੋਗਾਵਾਲ, ਜ਼ਿਲ੍ਹਾ ਸੰਗਰੂਰ। ਬਹੁਤ ਸੋਹਣੀ ਝੋਟੀ ਆ, ਪਹਿਲਾ ਸੂਆ ਆ ਗਿਆ, ਅੱਠ ਦਿਨ ਹੋ ਗਏ ਸੂਈ ਨੂੰ।